ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਦੋਵੇਂ ਹੌਲੇ ਭਾਅ 'ਚ ਦਿਖਾਵਾਂਗੇ। ਬਾਕੀ ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਹੈ ਤੇ ਭਾਵੇਂ ਕੋਈ ਥੋੜ੍ਹੇ ਮੁੱਲ ਵਾਲੀ, ਤੇ ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ ਵਾ, ਆਪਣੀ ਤਸੱਲੀ ਜ਼ਰੂਰ ਕਰਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ ਜੀ, ਸਭ ਵਧੀਆ ਜੀ।
ਠੀਕ ਠਾਕ ਜੇ? ਹੋਰ ਸੁਣਾਓ?
ਤੇ ਆ ਗਈ ਲੋਹੜੀ ਤੇ ਫਿਰ ਅੱਜ ਭਾਅ ਨਿੱਕੇ ਕਰ ਦਈਏ ਹੋਰ ਹੀ।
ਮੈਂ ਕਿਹਾ ਲੋਹੜੀ ਆ ਗਈ ਤੇ ਬਸ ਆਪਾਂ ਦੇ ਦੇਣੀਆਂ ਗਾਵਾਂ ਅੱਜ ਤੇ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾ ਵੀਰ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਵਾਲੀ ਹੈ, ਇਹ ਤੋਂ ਹੀ ਕਰ ਲਈਏ।
ਭਾਜੀ ਵੱਛੀ ਬੰਦਿਆਂ ਲਈ 1.25 ਲੱਖ ਰੁਪਏ ਦੀ, ਜਦੋਂ ਤਾਜੀ ਸੂਈ ਸੀ।
ਠੀਕ ਹੈ।
ਠੀਕ ਹੈ, ਵੱਛੀ ਥੋੜੀ ਉਹਨਾਂ ਕੋਲ ਸਾਂਭੀ ਨਹੀਂ ਗਈ ਬੰਦਿਆਂ ਨੇ, ਹੁਣ ਤੋਕੜ ਕਰਕੇ ਵੱਛੀ ਆਪਾਂ ਲਈ ਆ, ਦਾਂਗੇ ਮੁਫਤ ਦੇ ਭਾਅ ਦੀ, 6-7 ਦਿਨ ਬਣੀ ਨੂੰ ਹੋ ਗਿਆ।
ਸਾਂਭੀ ਨਹੀਂ ਹੈ ਨਾ ਗਾਂ 'ਚ। ਹਾਂਜੀ।
ਜੇ ਕੋਈ ਬੰਦਾ ਸਾਂਭ ਲੂ ਤਾਂ ਫੇਰ ਵੱਛੀ ਰੁਪਈਆਂ ਦੀ ਹੈ।
ਦੁੱਧ ਕਿੰਨਾ ਇਹਦੇ ਕੋਲ ਹੋਣਾ?
ਦੁੱਧ ਭਾਈ 8 ਵਜੇ 9 ਵਜੇ ਚੱਡਾ ਨਿੱਗਰ ਰੱਖਦੀ, ਬਾਕੀ ਠੰਡੀ ਧੀਰੀ ਬੜੀ, ਥਣ ਥੁਣ ਬੜਾ ਲੱਗਾ ਕਰਮਾਂ ਵਾਲੀ।
ਹੈਗਾ ਪੱਕਾ ਦੁੱਧ? ਲਿਆਓ ਫਿਰ ਖੋਲੋ।
ਥੋੜੀ ਡਰਦੀ ਆਖੋ, ਠੰਡੀ ਦਾ ਆਖੋ। ਠੰਡੀ ਵਾਲਾ ਤੇ ਵਿਚਾਰੀ ਵਾਲਾ ਕੋਈ ਅੰਤ ਹੀ ਨਹੀਂ ਆ।
ਠੀਕ ਹੈ।
ਹਾਂਜੀ। ਹਾਂ, ਸਾਮੀ ਮੋਟੀ ਮਾਲ ਬੜਾ ਲੈਂਦੇ ਆ, ਚੰਗੇ ਤੋਂ ਚੰਗਾ, ਬਾਅਦ ਸਾਂਭ ਨਹੀਂ ਕਰਦੇ ਬੰਦੇ ਇਹਨਾਂ ਦੇ।
ਠੀਕ, ਤੋਰ ਦੋ ਫਿਰ।
ਹੁਣ ਵੀ ਵੱਛੀ ਦੁੱਧ ਫੇਰ 10-11 ਕਿਲੋ ਕਰ ਦੂਗੀ, ਜਿੱਡੀ ਬਰੀਡ ਆ ਹੁਣ ਬਾਹਰ ਆ ਇਹਨਾਂ ਦੀ।
ਬਾਕੀ ਸਟਾਲੇ ਸਟੂਲਿਆਂ 'ਚ ਇਹੋ ਜਿਹੀਆਂ ਗਾਵਾਂ ਦੁੱਧ ਦੇਈ ਜਾਂਦੀਆਂ ਹੁੰਦੀਆਂ। ਕੱਦ ਕਾਠ ਵੀ ਚੰਗਾ, ਰੰਗ ਰੂਪ ਦੀ ਸੋਹਣੀ ਆ ਤਰ੍ਹਾਂ ਗਾਂ ਤਿਆਰ ਕਰਨ ਵਾਲੀ ਆ ਜਿਹੜੀ।
ਬਾਬਾ ਸਤਿ ਸ਼੍ਰੀ ਅਕਾਲ।
ਅੱਜ ਲੈ ਆਓ ਜੀ,
ਭਾਈ ਵੇਖੋ ਵੱਛੀ ਦੀਆਂ ਫੇਸ ਕੁਆਲਿਟੀ ਵੇਖੋ ਭਾਈ ਜੀ।
ਲੈ ਜਾਓ। ਤੇ ਮੁੱਲ ਵੀਰ ਜੀ ਫਿਰ ਇਹਦਾ?
ਵੀਰ ਜੀ ਵੱਛੀ ਭਾਵੇਂ 30 ਦੀ ਵੇਚਦੀ ਭਾਵੇਂ 25 ਦੀ ਵੇਚਦੀ ਹੈ, ਲੋਹੜੀ ਆ ਕੱਲ।
ਹਾਂਜੀ ਹਾਂਜੀ।
ਮੁੱਲ 17,000 ਰੁਪਈਆ।
17,000।
ਹਾਂਜੀ।
ਇਹ 'ਚੋਂ ਵੀ ਛੋਟ ਛਾਟ ਕਰ ਦੇਣੀ ਹੈ।
ਦੱਸੋ ਜੋ ਕਰਨਾ ਕਰ ਦਾਂਗੇ।
15,000 ਦੀ ਜਾਨ ਦਾ ਕੁਛ ਨਹੀਂ ਹੁੰਦਾ।
ਬਾਕੀ ਮੇਰਾ ਵੀ ਥੱਲੇ ਦਾ ਰੇਟ ਨਾ ਲਾਵੇ ਮੇਰਾ ਭਰਾ ਕੋਈ, ਕੁਆਲਿਟੀ ਜਿਹਨੇ ਕੁਆਲਿਟੀ ਲੈਣੀ ਹੈ ਨਾ, ਉਹ ਵੀ ਇਹਨੇ ਵਹਿੜ ਖੜਨੀ ਆ।
ਅੱਛਾ, ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਜਿਹੜੀ ਗਾਂ ਜੇ?
ਭਾਜੀ ਰੰਗ ਡੱਬਾ ਜੇ, ਇਹ ਵੀ ਵਹਿੜ ਬੜੀ ਚੰਗੀ ਆ।
ਹਾਂਜੀ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਵੀ ਦੀ 5 ਕਿਲੋ ਹੁਣੇ ਆਈ ਹੈ ਜੀ, 2-4 ਦਿਨ ਰਹਿੰਦੀ, ਫਿਰ ਦੁੱਧ ਹੋਰ 2-4 ਕਿਲੋ ਕਰ ਦੇਣਾ ਸੀ।
ਅੱਛਾ, ਹੁਣੇ ਆਈ ਹੈ। ਤੋਰ ਦੋ ਫਿਰ ਇਹਨੂੰ।
ਇਹਦੇ ਕੋਲ 5 ਕਿੱਲੋ ਹੀ ਆ ਦੁੱਧ ਕਹਿੰਦੇ। ਚਲੋ ਘਰ ਦਾ ਚਾਹ ਪਾਣੀ ਦਾ ਸਾਰੀ ਜਾਣਗੀਆਂ। ਇਹ ਆ ਵੀ ਚਲੋ
ਦੁੱਧ ਭਾਜੀ ਇਹ ਵੀ 6-7 ਕਿਲੋ ਕਰ ਦੂਗੀ, ਜਾਤ ਨਸਲ ਬੜੀ ਆ, ਪਰ ਅਜੇ ਆਈ ਆ ਵਿਚਾਰੀ ਭੁੱਖੀ ਮਰੀ।
ਤੋਕੜਾ ਵਾ, ਦੁੱਧ ਵੀ ਸੰਘਣਾ ਹੁੰਦਾ ਤੋਕੜ ਪਸ਼ੂ ਦਾ।
ਨਵੀਂ ਵੈੜ ਜੇ।
ਥਣ ਦੇਖ ਸਕਦੇ ਤੇ ਲਾਗੇ ਤੋਂ ਮਿਲਕ ਵੀ ਦੇਖ ਸਕਦੇ। ਤੇ ਇਹਦਾ ਫਿਰ ਮੁੱਲ ਕਿੰਨਾ?
7000 ਰੁਪਏ। 7।
7000 ਕਰ ਦੇਣੀ ਇਹ ਚੋਂ ਵੀ ਛੋਟ ਛਾੜ, ਕੋਈ 500 ਹਜ਼ਾਰ ਛੱਡ ਦਈਏ ਇਹ ਚੋਂ ਵੀ।
ਹਾਂਜੀ, ਜੋ ਕਹੋਗੇ ਕਰ ਦਾਂਗੇ, ਛੱਡ ਦਾਂਗੇ ਭਾਈ,
ਠੀਕ ਹੈ, 6000 ਦੀ ਦੇ ਦੋਗੇ ਵੀ।
ਪਰ ਇਦਾਂ ਦੀ ਆਉਂਦੀ ਨਹੀਂ ਜੇ, ਸਾਨੂੰ ਮਿਲ ਗਈ, ਅਸੀਂ ਕਿ ਵੀਰ ਭਰਾ ਨੂੰ ਦੇ ਦੇਣੀ ਆ।
ਠੀਕ ਹੈ, ਇਹ ਲੋਹੜੀ ਤੇ ਜਾਣ ਦਾ ਕੰਮ ਫਿਰ।
ਹਾਂਜੀ ਹਾਂਜੀ ਵੀ ਜੀ, ਇੱਥੇ ਆਓ, ਆਪਣੀ ਤਸੱਲੀ ਕਰਕੇ ਲੈ ਜਾਓ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਹਾਂਜੀ
ਹਾਂਜੀ, ਬਾਅਦ ਚ ਨਹੀਂ ਲਾਮਾ ਕੋਈ ਮੇਰਾ ਵੀਰ, ਸਾਡੀਆਂ ਵੀ ਆਈਆਂ ਹੁਣੇ ਚੱਲੇ ਜਾਣੀਆਂ ਨੇ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ 4-4 5-5 ਵੈੜਾਂ ਲਈਦੀਆਂ ਨੇ, ਬਾਹਰ ਮਾਲ ਹੀ ਨਹੀਂ, ਕੀ ਕਰੇ ਬੰਦਾ, ਮਾਲ ਮਿਲਦਾ ਹੀ ਨਹੀਂ ਭਾਜੀ।
ਹਾਂਜੀ ਹਾਂਜੀ, ਹੁਣ ਲੱਭਣ ਥੋੜ੍ਹੀਆਂ ਘੱਟ ਦਈਆਂ ਬਾਹਰ ਹੈ ਨਾ। ਠੀਕ ਹੈ ਜੀ, ਬਾਕੀ
ਹਾਂਜੀ, ਇਹ ਇੱਕ ਗੱਲ ਹੋਰ ਵੀ ਹੈ ਨਾ, ਜਾਂ ਤੋਕੜ ਮਿਲੀ ਤੋਕੜ ਲੈ ਲੈਣੀ, ਤੋਕੜ ਗੱਭਣ ਮਿਲੀ ਤਾਂ, ਜੇ ਟੁੱਕੀ ਮਿਲੀ, ਸੂਈ ਮਿਲੀ, ਮਾਲ ਹੀ ਪਿੱਛੇ ਛਾੜ ਵੱਜ ਗਈ ਗਾਵਾਂ ਦੀ।
ਹਾਂਜੀ ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।